ਕੈਨੇਡੀਅਨ ਆਰਥਿਕ ਵਿਕਾਸ ਅਪ੍ਰੈਲ ਦੇ ਵਿੱਚ ਮੁੜ ਬਹਾਲ ਹੋਇਆ, ਪਰ ਸ਼ੁਰੂਆਤੀ ਸੰਕੇਤਾਂ ਨੇ ਸੁਝਾਅ ਦਿੱਤਾ ਹੈ ਕਿ ਇਹ ਮਈ ਦੇ ਵਿੱਚ ਰਫ਼ਤਾਰ ਨੂੰ ਬਰਕਰਾਰ ਰੱਖਣ ਦੇ ਵਿੱਚ ਅਸਫਲ ਰਿਹਾ। ਸਟੈਟਿਸਟਿਕਸ ਕੈਨੇਡਾ ਨੇ ਸ਼ੁੱਕਰਵਾਰ ਨੂੰ ਕਿਹਾ ਕਿ ਅਸਲ ਕੁੱਲ ਘਰੇਲੂ ਉਤਪਾਦ ਅਪ੍ਰੈਲ ਦੇ ਵਿੱਚ 0.3% ਵਧਿਆ, ਮਹੀਨੇ ਲਈ ਇਸ ਦੇ ਸ਼ੁਰੂਆਤੀ ਅਨੁਮਾਨ ਦੇ ਨਾਲ ਮੇਲ ਖਾਂਦਾ ਹੈ। ਇੱਕ ਮਹੀਨੇ ਪਹਿਲਾਂ ਜ਼ਰੂਰੀ ਤੌਰ ਦੇ ਉੱਤੇ ਕੋਈ ਬਦਲਾਅ ਨਹੀਂ ਕੀਤਾ ਗਿਆ। ਹਾਲਾਂਕਿ ਮਈ ਲਈ ਏਜੰਸੀ ਦੀ ਸ਼ੁਰੂਆਤ ਰੀਡਿੰਗ ਨੇ ਸੁਝਾਅ ਦਿੱਤਾ ਹੈ ਕਿ ਵਿਕਾਸ ਦੀ ਗਤੀ ਜਾਰੀ ਨਹੀਂ ਰਹੀ ਤੇ ਮਹੀਨੇ ਲਈ 0.1% ਤੱਕ ਹੌਲੀ ਹੋ ਗਈ ਹੈ। BMO ਦੇ ਮੁੱਖ ਅਰਥ ਸ਼ਾਸਤਰੀ ਡਗ ਪੋਟਰ ਨੇ ਕਿਹਾ ਹੈ ਕਿ ਸੰਤੁਲਿਤ ਤੇ ਵਾਧਾ 2024 ਦੇ ਵਿੱਚ ਵਿਆਪਕ ਤੌਰ ਦੇ ਉੱਤੇ ਉਮੀਦ ਨਾਲੋਂ ਬਿਹਤਰ ਹੈ, ਪਰ ਆਮ ਤੌਰ ਤੇ ਨਿਰਾਸ਼ਾਜਨਕ ਰਿਹਾ। ਬੈਂਕ ਆਫ ਕੈਨੇਡਾ ਨੇ ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਮਹਾਮਾਰੀ ਦੇ ਸ਼ੁਰੂਆਤੀ ਦਿਨਾਂ 'ਚੋਂ ਪਹਿਲੀ ਵਾਰ ਆਪਣੇ ਮੁੱਖ ਵਿਆਜ ਦਰ ਦੇ ਟੀਚੇ ਵਿੱਚ ਕਟੌਤੀ ਕੀਤੀ, ਜਦੋਂ ਕਿ ਇਸ ਦੀ ਮੁੱਖ ਵਿਆਜ ਦਰ ਦੇ ਵਿੱਚ ਦੁਬਾਰਾ ਕਟੌਤੀ ਕਰਨ ਦੀ ਉਮੀਦ ਕੀਤੀ ਜਾਂਦੀ ਹੈ। ਕਦੋਂ, ਇਸ ਬਾਰੇ ਅਜੇ ਨਹੀਂ ਪਤਾ। ਸਟੈਟਿਸਟਿਕਸ ਕੈਨੇਡਾ ਨੇ ਰਿਪੋਰਟ ਕੀਤੀ ਹੈ ਕਿ ਮਈ ਦੇ ਵਿੱਚ ਮਹਿੰਗਾਈ ਦਰ ਅਪ੍ਰੈਲ ਦੇ ਵਿੱਚ 2.7% ਦੇ ਮੁਕਾਬਲੇ 2.9% ਤੱਕ ਵੱਧ ਗਈ। ਨਤੀਜੇ ਵਜੋਂ ਵਿੱਤੀ ਬਾਜ਼ਾਰਾਂ ਵਿੱਚ ਤਬਦੀਲੀਆਂ ਨੇ ਸੁਝਾਅ ਦਿੱਤਾ ਹੈ ਕਿ ਜੁਲਾਈ ਦੇ ਵਿੱਚ ਦਰਾਂ ਵਿੱਚ ਕਟੌਤੀ ਦੀਆਂ ਉਮੀਦਾਂ ਘੱਟ ਸਨ। ਅਪ੍ਰੈਲ ਦੇ ਵਿੱਚ ਅਰਥ ਵਿਵਸਥਾ ਦੇ ਵਿੱਚ ਵਾਧਾ ਹੋਇਆ, ਕਿਉਂਕਿ 20 ਵਿੱਚੋਂ 15 ਸੈਕਟਰਾਂ ਦੇ ਵਿੱਚ ਮਹੀਨੇ ਲਈ ਵਾਧਾ ਹੋਇਆ, ਜਿਸ ਦੇ ਵਿੱਚ ਮਾਲ ਉਤਪਾਦਕ ਤੇ ਸੇਵਾਵਾਂ ਦੋਹਾਂ ਪੱਖਾਂ ਦੇ ਨਾਲ ਅਰਥ ਵਿਵਸਥਾ ਵਿੱਚ ਵਾਧਾ ਹੋਇਆ। ਅਪ੍ਰੈਲ ਦੇ ਵਿੱਚ ਥੋਕ ਵਪਾਰ ਉਦਯੋਗ ਦੇ ਵਿੱਚ 2% ਦੇ ਵਾਧੇ ਨਾਲ ਸੇਵਾਵਾਂ ਪੈਦਾ ਕਰਨ ਵਾਲੇ ਉਦਯੋਗਾਂ ਵਿੱਚ 0.3% ਦਾ ਵਾਧਾ ਹੋਇਆ ਹੈ। ਪ੍ਰਚੂਨ ਵਪਾਰ ਵੀ ਮਹੀਨੇ ਲਈ 0.5% ਵਧਿਆ ਹੈ। ਕਲਾ, ਮਨੋਰੰਜਨ ਤੇ ਰੀਕ੍ਰੀਏਸ਼ਨ ਉਦਯੋਗ ਦੇ ਵਿੱਚ 0.9% ਦਾ ਵਾਧਾ ਦਰਜ ਕੀਤਾ ਗਿਆ, ਜਦੋਂ ਕਿ ਰਿਹਾਇਸ਼ ਤੇ ਭੋਜਨ ਸੇਵਾਵਾਂ ਵਿੱਚ 1.2% ਦਾ ਵਾਧਾ ਹੋਇਆ। ਵਿੱਤ ਤੇ ਬੀਮਾ ਉਦਯੋਗ ਦੇ ਵਿੱਚ 0.4% ਦਾ ਵਾਧਾ ਹੋਇਆ ਹੈ। ਇਸ ਦੌਰਾਨ ਮਾਲ ਉਤਪਾਦਕ ਉਦਯੋਗਾਂ ਨੇ 0.3% ਦਾ ਵਾਧਾ ਦਰਜ ਕੀਤਾ, ਕਿਉਂਕਿ ਖੱਡਾਂ ਤੇ ਤੇਲ ਦੇ ਵਿੱਚ ਗੈਸ ਕੱਢਣ ਵਿੱਚ 1.8% ਦਾ ਵਾਧਾ ਹੋਇਆ ਹੈ। ਮੈਨੂਫੈਕਚਰਿੰਗ ਸੈਕਟਰ ਅਪ੍ਰੈਲ ਦੇ ਵਿੱਚ 0.4% ਵਧਿਆ, ਜਦੋਂ ਕਿ ਨਿਰਮਾਣ ਉਦਯੋਗ 0.4%। ਸਵਾਗਤ ਹੈ ਬ੍ਰੇਕ ਤੋਂ ਬਾਅਦ ਸਾਰੇ ਦਰਸ਼ਕਾਂ ਦਾ। ਅਮਰੀਕਾ ਦੇ ਵਿੱਚ ਰਾਸ਼ਟਰਪਤੀ ਚੋਣਾਂ ਤੋਂ ਪਹਿਲਾਂ ਜੋ ਬਾਈਡਨ ਤੇ ਡੋਨਲਡ ਟਰੰਪ ਵਿਚਕਾਰ ਹੋਈ ਪਹਿਲੀ ਰਾਸ਼ਟਰਪਤੀ ਬਹਿਸ ਦੇ ਵਿੱਚ ਟਰੰਪ ਬਾਜ਼ੀ ਮਾਰ ਗਏ। 90 ਮਿੰਟ ਦੀ ਡਿਬੇਟ ਤੋਂ ਬਾਅਦ ਅਮਰੀਕਾ ਦੇ ਸਭ ਤੋਂ ਵੱਡੇ media house New York Times, Washington Post ਅਤੇ ਡਿਬੇਟ ਹੋਸਟ ਕਰਨ ਵਾਲੇ CNN ਨੇ ਇਸ ਦੇ ਵਿੱਚ ਟਰੰਪ ਨੂੰ ਜੇਤੂ ਕਰਾਰ ਦਿੱਤਾ। ਵਿਸ਼ੇਸ਼ਗਾਂ ਨੇ ਕਿਹਾ ਹੈ ਕਿ ਬਹਿਸ ਦੌਰਾਨ ਬਾਈਡਨ ਵਾਰ-ਵਾਰ ਆਪਣੀ ਗੱਲ ਰੱਖਣ ਦੇ ਵਿੱਚ ਅਟਕ ਰਹੇ ਸਨ। ਉਹ ਲਗਾਤਾਰ ਖੰਘ ਰਹੇ ਸਨ ਤੇ ਟਰੰਪ ਦੇ ਦੋਸ਼ਾਂ ਦਾ ਜਵਾਬ ਦੇ ਨਹੀਂ ਪਾ ਰਹੇ ਸਨ।
ਨਿਊਯਾਰਕ ਟਾਈਮਜ਼ ਦੇ ਮੁਤਾਬਕ ਬਾਈਡਨ ਦੇ ਇਸ ਪ੍ਰਦਰਸ਼ਨ ਤੋਂ ਬਾਅਦ ਡੈਮੋਕ੍ਰੈਟਿਕ ਪਾਰਟੀ ਦੇ ਨੇਤਾ ਰਾਸ਼ਟਰਪਤੀ ਦੇ ਅਹੁਦੇ ਲਈ ਉਹਨਾਂ ਦੀ ਉਮੀਦਵਾਰੀ ਤੇ ਸਵਾਲ ਉਠਾ ਰਹੇ ਨੇ। ਉਹ ਖਦਸ਼ਾ ਜਤਾ ਰਹੇ ਨੇ ਕਿ ਬਾਈਡਨ ਇਲੈਕਸ਼ਨ ਤੋਂ ਪਹਿਲਾਂ ਅਗਲੇ 4 ਮਹੀਨੇ ਹੋਣ ਵਾਲੀ ਚੋਣ ਪ੍ਰਚਾਰ ਮੁਹਿੰਮ ਨੂੰ ਸਹੀ ਢੰਗ ਨਾਲ ਪੂਰਾ ਨਹੀਂ ਕਰ ਸਕਣਗੇ। CNN ਦੇ ਪੋਲ ਦੇ ਵਿੱਚ 67% ਲੋਕਾਂ ਨੇ ਟਰੰਪ ਨੂੰ ਜੇਤੂ ਮੰਨਿਆ, ਜਦੋਂ ਕਿ 33% ਲੋਕਾਂ ਨੇ ਬਾਈਡਨ ਦੀ ਜਿਹੜੀ ਸਪੋਰਟ ਕੀਤੀ ਹੈ। ਰਾਸ਼ਟਰਪਤੀ ਜੋ ਬਾਈਡਨ ਤੇ ਉਹਨਾਂ ਦੇ ਰਿਪਬਲਿਕਨ ਵਿਰੋਧੀ ਡੋਨਲਡ ਟਰੰਪ ਦੇ ਵਿਚਾਲੇ ਰਾਸ਼ਟਰਪਤੀ ਅਹੁਦੇ ਦੀ ਚੋਣ ਪ੍ਰਕਿਰਿਆ ਦੀ ਪਹਿਲੀ ਬਹਿਸ ਹੋਈ। ਇਸ ਦੌਰਾਨ ਅਰਥਵਿਵਸਥਾ, ਸਰਹੱਦ, ਵਿਦੇਸ਼ ਨੀਤੀ, ਗਰਭਪਾਤ ਅਤੇ ਕੌਮੀ ਸੁਰੱਖਿਆ ਦੀ ਸਥਿਤੀ ਤੇ ਵੀ ਬਹਿਸ ਹੋਈ। ਇਸ ਦੌਰਾਨ ਦੋਹਾਂ ਨੇ ਇੱਕ ਦੂਜੇ ਨੂੰ ਝੂਠਾ ਤੇ ਅਮਰੀਕੀ ਇਤਿਹਾਸ ਦਾ ਸਭ ਤੋਂ ਖਰਾਬ ਰਾਸ਼ਟਰਪਤੀ ਕਰਾਰ ਦਿੱਤਾ। ਬੀਤੀ ਰਾਤ ਬਾਈਡਨ ਤੇ ਟਰੰਪ ਵਿਚਾਲੇ ਹੋਈ ਬਹਿਸ ਦੌਰਾਨ ਦੋਹਾਂ ਨੇ ਇੱਕ ਦੂਜੇ ਤੇ ਨਿੱਜੀ ਹਮਲੇ ਵੀ ਕੀਤੇ। ਬਾਈਡਨ ਨੇ ਸਾਬਕਾ ਰਾਸ਼ਟਰਪਤੀ ਟਰੰਪ ਨੂੰ ਮੂਰਖ ਅਤੇ ਹਾਰਿਆ ਹੋਇਆ ਵਿਅਕਤੀ ਕਰਾਰ ਦਿੱਤਾ। ਉਧਰ ਟਰੰਪ ਨੇ ਬਾਈਡਨ ਦੇ ਪੁੱਤਰ ਹੰਟਰ ਬਾਈਡਨ ਨੂੰ ਬੰਦੂਕ ਖਰੀਦ ਨਾਲ ਜੁੜੇ ਇੱਕ ਮਾਮਲੇ ਵਿੱਚ ਦੋਸ਼ੀ ਠਹਿਰਾਏ ਜਾਣ ਦਾ ਜ਼ਿਕਰ ਕਰਦੇ ਹੋਏ ਦੋਸ਼ ਲਾਏ। ਜਦੋਂ ਉਹ ਇੱਕ ਦੋਸ਼ੀ ਅਪਰਾਧੀ ਬਾਰੇ ਗੱਲ ਕਰਦੇ ਨੇ ਤਾਂ ਉਹਨਾਂ ਦਾ ਪੁੱਤਰ ਇੱਕ ਬਹੁਤ ਹੀ ਉੱਚੇ ਪੱਧਰ ਦਾ ਅਪਰਾਧੀ ਹੈ। ਰਾਸ਼ਟਰਪਤੀ ਜੋ ਬਾਈਡਨ ਨੇ ਸ਼ੁੱਕਰਵਾਰ ਨੂੰ ਇੱਕ ਸਮਾਗਮ ਦੇ ਵਿੱਚ ਆਪਣੇ ਨਿਰਾਸ਼ਾਜਨਕ ਬਹਿਸ ਪ੍ਰਦਰਸ਼ਨ ਨੂੰ ਆਪਣੇ ਸਮਰਥਕਾਂ ਲਈ ਇੱਕ ਰੈਲੀ ਦੇ ਵਿੱਚ ਬਦਲਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਡਿਬੇਟ ਤੋਂ ਬਾਅਦ ਡੈਮੋਕ੍ਰੈਟਿਕ ਪਾਰਟੀ ਵੱਲੋਂ ਕਈ ਨਾਮ ਸੁਝਾਏ ਜਾ ਰਹੇ ਨੇ। ਰੈਲੀ ਦੌਰਾਨ ਉਹਨਾਂ ਕਿਹਾ ਹੈ ਕਿ ਮੈਂ ਜਾਣਦਾ ਕਿ ਮੈਂ ਜ਼ਬਾਨ ਨਹੀਂ, ਪਹਿਲਾਂ ਵੀ ਦੀ ਤਰ੍ਹਾਂ ਨਹੀਂ ਬੋਲਦਾ, ਪਰ ਮੈਂ ਜਾਣਦਾ ਕਿ ਸੱਚ ਕਿਵੇਂ ਬੋਲਣਾ ਹੈ। ਜਿਨ੍ਹਾਂ ਰੈਲੀ ਦੌਰਾਨ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਨਿਸ਼ਾਨੇ ਤੇ ਲਿਆ ਅਤੇ ਝੂਠ ਬੋਲਣ ਦੇ ਇਲਜ਼ਾਮ ਲਗਾਏ। ਬਾਈਡਨ ਨੇ ਨਾਰਥ ਕੈਰੋਲੀਨਾ ਬਾਰੇ ਕਿਹਾ ਹੈ ਕਿ ਨਵੰਬਰ ਦੇ ਵਿੱਚ ਇਸ ਸਟੇਟ ਨੂੰ ਜਿੱਤਣ ਦਾ ਇਰਾਦਾ ਉਹ ਰੱਖਦੇ ਨੇ ਤੇ ਅਸੀਂ ਚੋਣ ਜਿੱਤਾਂਗੇ ਜ਼ਰੂਰ। ਉਹਨਾਂ ਅਜਿਹੇ ਰਾਜ ਦੇ ਵਿੱਚ ਰੈਲੀ ਕੀਤੀ ਜੋ ਕਿ 2008 ਦੇ ਵਿੱਚ ਬਰਾਕ ਓਬਾਮਾ ਤੋਂ ਬਾਅਦ ਰਾਸ਼ਟਰਪਤੀ ਅਹੁਦੇ ਦੇ ਉਮੀਦਵਾਰ ਲਈ ਡੈਮੋਕ੍ਰੈਟਿਕ ਪਾਰਟੀ ਨੇ ਨਹੀਂ ਜਿੱਤਿਆ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।